ਹਾਂਜੀ, ਸਤਿ ਸ਼੍ਰੀ ਅਕਾਲ ਜੀ। ਪਹਿਲਾਂ ਸਭ ਤੋਂ ਸਾਰੀ ਮੇਰੀ YouTube family ਨੂੰ ਮੇਰੇ ਵੱਲੋਂ ਨਮਨ ਰਹਿਣ ਜੀ। ਹਾਂਜੀ, ਉਮੀਦ ਕਰਦੇ ਤੁਸੀਂ ਸਭ ਰਾਜੀ ਖੁਸ਼ੀ ਹੋਵੋਗੇ, ਪ੍ਰਮਾਤਮਾ ਤੁਹਾਨੂੰ ਚੜ੍ਹਦੀਆਂ ਕਲਾ ਵਿੱਚ ਰੱਖੇ ਤੇ ਅਸੀਂ ਵੀ ਸਭ ਠੀਕ ਠਾਕ ਹਾਂ। ਅੱਜ ਆਪਾਂ ਇੱਕ ਬਹੁਤ ਹੀ ਸਪੈਸ਼ਲ ਤੇ ਐਮਰਜੈਂਸੀ ਟੋਟਕਾ ਤੁਹਾਨੂੰ ਦੇਣ ਲੱਗੇ ਹਾਂ, ਧਿਆਨ ਨਾਲ ਸੁਣੋ। ਕਿੰਨੀ ਵੀ ਤੁਹਾਡੇ ਤੇ ਪਰੇਸ਼ਾਨੀ ਆ, ਦੇਖੋ ਪਰੇਸ਼ਾਨ ਸਾਰੀ ਦੁਨੀਆ, ਸਾਰੀ ਦੁਨੀਆ ਦੁਖੀ ਆ। ਦੁੱਖ ਤੋਂ ਰਹਿਤ ਮਿਲਣ ਵਾਲੀ ਗੱਲ ਆ। ਦੇਖੋ ਦੁੱਖ ਤਾਂ ਜਿਹੜਾ ਹੈਗਾ ਓਨਾ ਹੀ ਰਹਿਣਾ ਵਾ, ਉਹ ਨਹੀਂ ਘਟਦਾ ਵਾਧਾ ਹੁੰਦਾ। ਕੋਈ ਕੰਡਾ ਤਾਂ ਹੈ ਨਹੀਂ ਵੀ ਮੈਂ ਟੀਕਾ ਲਾਤਾ ਤੁਹਾਡਾ ਦੁੱਖ ਘਟ ਜੂ, ਹੈਂ। ਰਾਹਤ ਮਿਲ ਜੂ ਤੁਹਾਨੂੰ, ਉਸ ਤਕਲੀਫ ਦਾ ਪਤਾ ਨਹੀਂ ਲੱਗੂ। ਜਿਵੇਂ ਡਾਕਟਰ ਮੈਡੀਸਨ ਦੇ ਦਿੰਦੇ ਨੇ, ਦਰਦ ਤੁਹਾਡੇ ਮੈਸੇਜ ਦਿਮਾਗ ਨੂੰ ਜਾਣਾ ਬੰਦ ਹੋ ਜਾਂਦਾ, ਦਰਦ ਤਾਂ ਹੁੰਦਾ ਹੀ ਰਹਿੰਦਾ। ਇਸ ਜਿਹੜੀ ਤਕਲੀਫ ਆ, ਇਸ ਦੇ ਵਿੱਚੋਂ ਨਿਕਲਣ ਦਾ ਬੜਾ ਹੀ ਆਸਾਨ। ਐਮਰਜੈਂਸੀ ਰਾਤ ਮੈਂ ਫੇਸਬੁੱਕ 'ਤੇ ਪਾਈ ਸੀ ਸ਼ਾਰਟ, ਛੇਤੀ ਛੇਤੀ, ਕੋਈ ਬਹੁਤ ਹੀ ਪਰੇਸ਼ਾਨ ਸੀ ਅਤੇ ਉਹਦੇ ਵਿੱਚ ਮੈਂ ਇੰਨੀਆਂ ਗੱਲਾਂ ਨਹੀਂ ਸੀ ਸਮਝਾ ਸਕੀ ਤੁਹਾਨੂੰ। ਤੁਹਾਡੇ ਪਿੰਡ ਵਾਲੇ, ਤੁਹਾਡੇ ਘਰ ਦੇ ਜਾਂ ਫਿਰ ਤੁਹਾਡੇ ਯਾਰ ਦੋਸਤ ਜਾਂ ਤੁਹਾਡੇ ਭੈਣ ਭਾਈ ਤੁਹਾਨੂੰ ਇਸ ਟਾਈਮ ਕੋਈ ਵੀ ਨਹੀਂ ਬੁਲਾ ਰਿਹਾ, ਤੁਹਾਡੇ ਕੋਲੋਂ ਹਰ ਇੱਕ ਨਫ਼ਰਤ ਕਰ ਰਿਹਾ। ਤੁਸੀਂ ਇੰਨਾ ਕੁ ਪਰੇਸ਼ਾਨ ਹੋ ਗਏ ਵੀ ਇਹੋ ਜਿਹੀ ਜ਼ਿੰਦਗੀ ਤੋਂ ਕੀ ਲੈਣਾ। ਜਾਂ ਫਿਰ ਤੁਸੀਂ ਇਕੱਲੇ ਬੈਠ ਕੇ ਰੋਂਦੇ ਹੋ, ਪਿੱਟਦੇ ਹੋ, ਜਾਂ ਫਿਰ ਤੁਸੀਂ ਕੰਧ 'ਚ ਟੱਕਰ ਮਾਰਨ ਨੂੰ ਮਨ ਕਰਦਾ। ਤਾਂ ਜਿਹੜੀ ਪਰੇਸ਼ਾਨੀ ਹੁੰਦੀ ਹੈ, ਇਹ ਸਭ ਤੋਂ ਜ਼ਿਆਦਾ ਬੰਦੇ ਨੂੰ ਪਾਗਲ ਬਣਾਉਂਦੀ ਹੈ। ਇਹਦਾ ਹੱਲ ਬਹੁਤ ਹੀ ਸੌਖਾ ਤੇ ਇਹਦਾ ਹੱਲ ਤਾਂ ਹੋਣਾ ਹੀ ਹੋਣਾ ਵਾ, ਨਾਲ ਤੁਹਾਡੇ ਹੋਰ ਵੀ ਬਹੁਤ ਰਸਤੇ ਖੁੱਲ੍ਹਣਗੇ, ਕੰਮ ਦਾ ਵੀ ਖੁੱਲੂਗਾ, ਤੁਹਾਨੂੰ ਹੋਰ ਵੀ ਪਰੇਸ਼ਾਨੀਆਂ ਬਹੁਤ ਹਟਣਗੀਆਂ ਇਹਦੇ ਨਾਲ। ਸਿਰਫ ਕਰਨਾ ਤੁਸੀਂ ਆ, ਦੱਸਣਾ ਮੈਂ ਆ। ਦੇਖੋ ਜੇ ਵੀਡੀਓ ਪੰਜਾਹ ਹਜ਼ਾਰ ਬੰਦੇ ਨੇ ਵਾਚ ਕਰ ਲਈ, ਪੰਜਾਹ ਦੇ ਵਿੱਚੋਂ ਪੰਜ ਬੰਦੇ ਵੀ ਠੀਕ ਹੋ ਗਏ, ਬਹੁਤ ਵੱਡੀ ਗੱਲ ਆ, ਕੋਈ ਪੈਸਾ ਨਹੀਂ ਮੈਂ ਲੈਂਦੀ। ਵੀਡੀਓ ਤੁਸੀਂ ਆਮ ਵੀ ਵਾਚ ਕਰਦੇ ਹੋ, ਹਰ ਇੱਕ ਦੀ ਕਰਦੇ ਹੋ, ਮੇਰੀ ਵੀ ਕਰਦੇ ਹੋ। ਇੱਕ ਦੇਖੋ ਤੁਹਾਨੂੰ ਇਹੀ ਚੀਜ਼ ਹੁੰਦੀ ਆ, ਉਹ ਤੁਹਾਨੂੰ ਕੀ ਕਹਿੰਦੇ ਨੇ ਜੀ, ਸਾਨੂੰ ਇੰਨੇ ਪੈਸੇ ਦੇ ਜਾਓ, ਅਸੀਂ ਤੁਹਾਡਾ ਹੱਲ ਕਰ ਦੇਵਾਂਗੇ, ਤੁਸੀਂ ਠੀਕ ਹੋ ਜਾਓਗੇ। ਤੁਸੀਂ ਮੂੰਹ ਮੰਗੇ ਪੈਸੇ ਦਿੰਦੇ ਹੋ, ਉਹ ਜਿਹੜੀ ਵੀ ਚੀਜ਼ ਮੰਗਦੇ ਨੇ ਤੁਸੀਂ ਉਹੀ ਉਹਨਾਂ ਨੂੰ ਦਿੰਦੇ ਹੋ ਵੀ ਸਾਡਾ ਕੰਮ ਬਣ ਜਾਵੇ। ਦੇਖੋ ਪਹਿਲਾਂ ਤਾਂ ਗੱਲ, ਮੈਂ ਕਿਸੇ ਤੋਂ ਕੋਈ ਪੈਸਾ ਨਹੀਂ ਲੈਂਦੀ, ਨਾ ਹੀ ਮੈਂ ਕਦੇ ਲਵਾਂਗੀ। ਇਹ ਤਾਂ ਜਾਣੀ ਤੁਸੀਂ ਵਰਕਾ ਪਾੜ ਦਿਓ ਵੀ ਮੈਂ ਕਿਸੇ ਤੋਂ ਕਦੇ ਪੈਸਾ ਲਵਾਂਗੀ ਜਾਂ ਕਦੇ ਲਿਆ ਹੋਵੇ।
ਪਹਿਲਾਂ ਵੀ ਮੈਂ ਦਵਾਈਆਂ ਦਿੰਦੀ ਹਾਂ ਬਹੁਤ, ਹੋਰ ਵੀ ਬਹੁਤ ਕੁਝ ਦਿੰਦੀ ਹਾਂ, ਮੈਂ ਫੋਨ 'ਤੇ ਨਹੀਂ ਉਹ ਦੱਸ ਸਕਦੀ ਚੀਜ਼ਾਂ, ਪਰ ਇਹ ਕੰਮ ਵੀ ਮੈਂ ਬਚਪਨ ਤੋਂ ਤੁਰੀ ਜਾਂਦੀ ਕਹਿ ਜਾਂਦੀ ਸੀ। ਹੂੰ ਚਲੋ ਹੁਣ ਤਾਂ ਮੈਂ ਗ੍ਰੰਥ ਦੇ ਗਿਆ ਬਾਬਾ ਜੀ, ਉਹ ਤੋਂ ਆਪਾਂ ਦੇਖ ਕੇ ਜਿਵੇਂ ਉਹਦੇ ਵਿੱਚ ਲਿਖਿਆ, ਉਹ ਹਿੰਦੀ ਦੇ ਵਿੱਚ ਆ, ਥੋੜ੍ਹੀ ਜਿਹੀ ਮੈਨੂੰ ਉੱਥੋਂ ਆ ਕੇ ਦਿੱਕਤ ਪੈ ਜਾਂਦੀ ਆ, ਉਹ ਹਿੰਦੀ ਪੜ੍ਹਨੀ ਥੋੜ੍ਹੀ ਜਿਹੀ ਔਖੀ ਆ। ਮੈਂ ਪਹਿਲਾਂ ਉਹਨੂੰ ਪੰਜਾਬੀ 'ਚ ਵਰਲਡ ਕਰਦੀ ਹਾਂ, ਪੰਜਾਬੀ ਤੋਂ ਫਿਰ ਮੈਂ ਤੁਹਾਡੇ ਤੱਕ ਪਹੁੰਚਾਉਂਦੀ ਹਾਂ, ਕਿਉਂ ਹਰ ਇੱਕ ਦੇ ਹਿੰਦੀ ਸਮਝ ਨਹੀਂ ਆਉਂਦੀ ਹੈਗੀ, ਜਿਵੇਂ ਹਿੰਦੀ ਵਾਲਿਆਂ ਦੇ ਪੰਜਾਬੀ ਸਮਝ ਨਹੀਂ ਆਉਂਦੀ ਹੈਗੀ। ਇੱਕ ਹਰ ਇੱਕ ਨੂੰ ਹਰ ਇੱਕ ਚੀਜ਼ ਦੀ ਅਖਿਆਈ ਲੱਗਦੀ ਹੈ। ਤੁਸੀਂ ਕਰਨਾ ਕੀ ਹੈ, ਛੇ ਦਿਨ ਕਰਨਾ, ਸ਼ਾਮ ਨੂੰ ਸੂਰਜ ਛਿਪੇ ਤੋਂ ਬਾਅਦ ਨੌ ਵਜੇ ਤੋਂ ਪਹਿਲਾਂ ਇਹ ਕੰਮ, ਸ਼ਾਮ ਨੂੰ ਛੇ ਵਜੇ ਤੋਂ ਨਾ ਸੌਰੀ ਛੇ ਦਿਨ ਸ਼ਾਮ ਨੂੰ ਸੂਰਜ ਛਿਪੇ ਤੋਂ ਬਾਅਦ ਨੌ ਵਜੇ ਤੋਂ ਪਹਿਲਾਂ, ਜਦ ਸੂਰਜ ਛਿਪ ਜਾਂਦਾ, ਹੁਣ ਤਾਂ ਸਾਜਰੇ ਛਿਪ ਜਾਂਦਾ, ਰੋਟੀ ਪਾਣੀ ਖਾ ਕੇ ਉਦੋਂ ਬਾਅਦ ਇਹ ਕੰਮ ਕਰ ਦਿਓ। ਸੁੱਕੇ ਨੀਲ ਦੀ ਡੱਬੀ ਲੈਣੀ ਆ ਤੁਸੀਂ, ਜਿਹੜਾ ਨਹਾਉਣ ਵਾਲਾ ਕੱਪ ਆ ਜਾਂ ਮੱਗ ਆ, ਜੋ ਵੀ ਤੁਸੀਂ ਉਹਨੂੰ ਕਹਿੰਦੇ ਹੋ, ਚਾਹੇ ਕੋਈ ਵੀ ਭਾਂਡਾ ਲੈ ਲਓ, ਹਰ ਇੱਕ ਦੇ ਘਰ ਨਹੀਂ ਮੱਗ ਕੱਪ ਹੁੰਦੇ, ਕਈ ਲੋਕ ਡੱਬਿਆਂ ਨਾਲ ਵੀ ਨਹਾ ਲੈਂਦੇ ਨੇ। ਦੇਖੋ ਜੀ, ਸਭ ਦੀ ਮਜਬੂਰੀ ਹੁੰਦੀ ਆ। ਤੁਸੀਂ ਸਵਾ ਚਮਚਾ ਸੁੱਕੇ ਨੀਲ ਦਾ ਪਾ ਕੇ ਉਹਦੇ ਵਿੱਚ ਘੋਲ ਲੈਣਾ, ਪਾਣੀ ਪਾ ਕੇ ਸਮਾਰ 'ਚ। ਉਹ ਤੋਂ ਬਾਅਦ ਅੱਜ ਕੱਲ੍ਹ ਘਰ ਫਲੈਸ਼ਾਂ ਸਭ ਦੇ ਬਣੀਆਂ ਹੋਈਆਂ ਨੇ, ਜਿਹਦੇ ਨਹੀਂ ਹੈਗੀ ਕਈ ਲੋਕਾਂ ਦੇ ਅੱਜ ਕੱਲ੍ਹ, ਪਰ ਮੈਨੂੰ ਨਹੀਂ ਉਮੀਦ ਹੈਗੀ ਵੀ ਨਾ ਹੋਵੇ ਕਿਸੇ ਦੇ, ਹਰ ਇੱਕ ਦੇ ਫਲੈਸ਼ ਬਣੀ ਹੋਈ ਆ। ਤੁਸੀਂ ਉਹ ਫਲੈਸ਼ ਦੇ ਵਿੱਚ ਡੋਲ੍ਹ ਦੇਣਾ ਉਸ ਨੀਲ ਵਾਲੇ ਪਾਣੀ ਨੂੰ ਅਤੇ ਉਹ ਤੋਂ ਬਾਅਦ ਫਲੱਸ਼ ਕਰ ਦੇਣਾ, ਪਾਣੀ ਛੱਡ ਦੇਣਾ। ਇਹ ਕੰਮ ਛੇ ਦਿਨ ਲਗਾਤਾਰ ਕਰਨਾ, ਰਿਜ਼ਲਟ ਦੂਜੇ ਦਿਨ ਤੋਂ ਮਿਲਣਾ ਸ਼ੁਰੂ ਆ। ਛੇ ਦਿਨ ਕਰਨਾ ਲਗਾਤਾਰ, ਛੇ ਦਿਨ ਨਾਗਾ ਨਹੀਂ ਪਾਉਣਾ, ਰਿਜ਼ਲਟ ਦੂਜੇ ਦਿਨ ਤੋਂ ਸ਼ੁਰੂ ਆ। ਦੇਖੋ, ਨਾ ਤੇਲ ਲੱਗੇ, ਨਾ ਫਟਕੜੀ, ਨਾ ਤੁਹਾਡਾ ਪੈਸਾ ਲੱਗਦਾ, ਨਾ ਧੇਲਾ। ਫਿਰ ਵੀ ਬੇਬੇ ਤੂੰ ਇਹ ਕਰ ਰਹੀ ਹੈ, ਉਹ ਕਰ ਰਹੀ ਹੈ। ਯਾਰ ਮੈਂ ਕਹਿੰਦੀ ਹਾਂ ਕਿਸੇ ਦਾ ਭਲਾ ਹੋ ਜਾਵੇ। ਲੋਕੀ ਬਹੁਤ ਸਕੰਜਾਂ 'ਚ ਫਸੇ ਹੋਏ ਨੇ, ਲੋਕੀ ਬਹੁਤ ਜ਼ਿਆਦਾ ਪਰੇਸ਼ਾਨ ਨੇ, ਲੋਕੀ ਬਹੁਤ ਆਪਦਾ ਘਰ ਲੁਟਾ ਰਹੇ ਨੇ ਅਤੇ ਲੁੱਟ ਰਹੇ ਨੇ ਲੋਕ ਲੁੱਟਣ ਵਾਲੇ, ਤੁਹਾਨੂੰ ਵੀ ਪਤਾ ਅਤੇ ਮੈਨੂੰ ਵੀ ਪਤਾ, ਅਤੇ ਜਿਹੜੇ ਇਹ ਲੋਕ ਵੀਡੀਓ ਵਾਚ ਕਰਦੇ ਨੇ ਉਹਨਾਂ ਨੂੰ ਵੀ ਪਤਾ ਇਸ ਗੱਲ ਦਾ। ਉਹ ਬਹੁਤ ਮਾਰ ਖਾ ਚੁੱਕੇ ਨੇ, ਉਹਨਾਂ ਨੂੰ ਜੇ ਕੋਈ ਫਾਇਦਾ ਹੋ ਜੂ ਕੀ ਮਾੜਾ। ਮੁੰਡਾ ਠੀਕ ਹੋ ਗਿਆ ਵਿਚਾਰਾ, ਜਿਹਨੂੰ ਜਿਹੜਾ ਫਾਂਸੀ ਲੈਣ ਭੱਜਦਾ ਸੀ, ਉਹਨੂੰ ਤਾਂ ਭਾਈ ਇਹ ਨੁਕਤੇ ਨੇ ਹੀ ਤਾਰਤਾ। ਉਹਨੂੰ ਇਹ ਛੋਟੇ ਜਿਹੇ ਨੁਕਤੇ ਨੇ ਤਾਰਤਾ, ਛੋਟੇ ਜਿਹੇ ਟੋਟਕੇ ਨੇ। ਹੈਂ, ਇੱਕ ਕਹਿੰਦਾ ਮੇਰਾ ਮੁੰਡਾ ਫਾਂਸੀ ਲੈਣ ਜਾਂਦਾ ਸੀ ਜਿੱਥੇ ਮੈਂ ਨਿੰਬੂ ਬੰਨ੍ਹਿਆ ਸੀ। ਤੁਸੀਂ ਮਜ਼ਾਕ ਸਮਝਦੇ ਇਸ ਗੱਲ ਨੂੰ, ਪਰ ਮੈਂ ਇੱਥੇ ਉਹ ਵੀਡੀਓ ਨਹੀਂ ਲਾਈ, ਮੈਂ ਲਾਉਂਗੀ ਜ਼ਰੂਰ। ਉਹ ਮੁੰਡੇ ਦਾ ਕਮੈਂਟ ਆ, ਹੋਰ ਵੀ ਬਹੁਤ ਕਮੈਂਟ ਆਉਂਦੇ ਨੇ, ਇਹੋ ਜਿਹੀ ਗੱਲ ਵੀ ਇੱਕ ਮੁੰਡੇ ਦਾ ਹੀ ਆਇਆ। ਬਾਕੀ ਮੈਨੂੰ ਲਾਉਣਾ ਨਹੀਂ ਆਉਂਦਾ ਵੀਡੀਓ ਦੇ ਉੱਤੇ, ਮੈਂ ਕਿਸੇ ਮੁੰਡੇ ਤੋਂ ਲਵਾਉਣੀ ਆ ਗਾਹਾਂ ਭੇਜ ਭੇਜ ਕੇ ਵੀਡੀਓ, ਉਹਦੇ ਕਰਕੇ ਮੈਨੂੰ ਥੋੜ੍ਹੀ ਜਿਹੀ ਦਿੱਕਤ ਜ਼ਰੂਰ ਪੈ ਜਾਂਦੀ ਆ। ਕੋਈ ਨਾ, ਮੈਂ YouTube 'ਤੇ ਲਾਊਂ, ਫੇਸਬੁੱਕ 'ਤੇ ਵੈਸੇ ਮੇਰਾ ਲਾਇਆ ਹੋਇਆ ਵਾ। Thank you ਜੀ।